ਅਕਾਲ ਫਿਲਮ ਦਾ ਟ੍ਰੇਲਰ ਲਾਂਚ ਹੋ ਚੁੱਕਿਆ ਹੈ ਤੇ ਇਸ ਦੇ ਟ੍ਰੇਲਰ ਨੂੰ ਦੇਖ ਕੇ ਲੱਖਾਂ ਲੋਕਾਂ ਦੀ ਤਕਰੀਬਨ ਇੱਕ ਤਰ੍ਹਾਂ ਦੀ ਹੀ ਪ੍ਰਤੀਕਿਰਿਆ ਸਾਹਮਣੇ ਆਈ ਹੈ ਕਿ ਅਜਿਹੀਆਂ ਸਿੱਖੀ ਦੇ ਉੱਪਰ ਆਧਾਰਿਤ ਫਿਲਮਾਂ ਅੱਗੇ ਫਿਊਚਰ ਦੇ ਵਿੱਚ ਵੀ ਬਣਨੀਆਂ ਚਾਹੀਦੀਆਂ ਨੇ। ਅਕਾਲ ਫਿਲਮ ਦੇ ਟ੍ਰੇਲਰ ਨੂੰ ਦੇਖ ਕੇ ਥੋੜਾ ਜਿਹਾ ਅੰਦਾਜ਼ਾ ਤਾਂ ਲੱਗ ਜਾਂਦਾ ਹੈ ਕਿ ਇਸ ਫਿਲਮ ਦੇ ਵਿੱਚ ਉਹ ਵਾਲਾ ਸਿੱਖਾਂ ਦਾ ਦੌਰ ਦਿਖਾਇਆ ਗਿਆ ਹੈ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਬੁਰਾ ਦੌਰ ਜਿਹੜਾ ਸਿੱਖਾਂ ਨੇ ਹੰਢਾਇਆ ਸੀ। ਸਟੈਪ ਬਾਈ ਸਟੈਪ ਜੇਕਰ ਆਪਾਂ ਦੇਖੀਏ ਤਾਂ ਇਸ ਫਿਲਮ ਦੇ ਵਿੱਚ ਕਿਸੇ ਵੀ ਐਂਗਲ ਤੋਂ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ, ਚਾਹੇ ਉਹ ਮਿਊਜ਼ਿਕ ਹੋਵੇ, ਚਾਹੇ ਉਹ ਸਟਾਰ ਕਾਸਟ ਹੋਵੇ, ਚਾਹੇ ਉਹ ਐਕਸ਼ਨ ਹੋਵੇ। ਇਸ ਫਿਲਮ ਦਾ ਮਿਊਜ਼ਿਕ ਦਿੱਤਾ ਹੈ ਬਾਲੀਵੁੱਡ ਦੇ ਮੰਨੇ ਪਰਮੰਨੇ ਮਿਊਜ਼ਿਕ ਡਾਇਰੈਕਟਰ ਸ਼ੰਕਰ ਮਹਾਦੇਵਨ ਨੇ। ਸ਼ੰਕਰ ਮਹਾਦੇਵਨ ਬਾਲੀਵੁੱਡ ਦੇ ਉਹ ਮਜੇ ਹੋਏ ਮਿਊਜ਼ਿਕ ਡਾਇਰੈਕਟਰ ਨੇ ਜਿਨ੍ਹਾਂ ਨੇ ਕੱਲ ਹੋ ਨਾ ਹੋ, ਭਾਗ ਮਿਲਖਾ ਭਾਗ, ਡੌਨ ਅਤੇ ਧੂਮ ਵਰਗੀਆਂ ਫਿਲਮਾਂ ਦੇ ਵਿੱਚ ਆਪਣਾ ਮਿਊਜ਼ਿਕ ਦਿੱਤਾ ਹੈ। ਤੇ ਇਸ ਫਿਲਮ ਦੇ ਵਿੱਚ ਬਾਲੀਵੁੱਡ ਦੇ ਅੱਜ ਦੇ ਸਭ ਤੋਂ ਜ਼ਿਆਦਾ ਜਿਹੜੇ ਟੌਪ ਕਲਾਸ ਦੇ ਸਿੰਗਰ ਨੇ ਅਰੀਜੀਤ ਸਿੰਘ, ਉਹ ਪਹਿਲੀ ਵਾਰ ਪੰਜਾਬੀ ਦੇ ਵਿੱਚ ਗਾਣਾ ਗਾ ਰਹੇ ਨੇ। ਉਹਨਾਂ ਦੇ ਨਾਲ ਨੇ ਬਾਲੀਵੁੱਡ ਦੇ ਮਜੇ ਹੋਏ ਗਾਇਕ ਸੋਨੂ ਨਿਗਮ ਤੇ ਬਾਲੀਵੁੱਡ ਮਿਊਜ਼ਿਕ ਦੀ ਇੱਕ ਹੋਰ ਮਹਾਨ ਹਸਤੀ ਸ਼੍ਰੇਆ ਘੋਸ਼ਾਲ ਨੇ ਵੀ ਇਸ ਫਿਲਮ ਦੇ ਵਿੱਚ ਗਾਣੇ ਗਾਏ ਨੇ। ਇਹ ਤਾਂ ਗੱਲ ਸੀ ਮਿਊਜ਼ਿਕ ਦੀ, ਚਾਹੇ ਗੱਲ ਹੋਵੇ ਐਕਸ਼ਨ ਦੀ, ਚਾਹੇ ਗੱਲ ਹੋਵੇ ਡਾਇਲੌਗ ਡਿਲੀਵਰੀ ਦੀ, ਚਾਹੇ ਗੱਲ ਹੋਵੇ ਲੋਕੇਸ਼ਨ ਦੀ, ਹਰ ਇੱਕ ਜਗ੍ਹਾ ਦੇ ਉੱਪਰ ਖਰੀ ਉਤਰਦੀ ਨਜ਼ਰ ਆ ਰਹੀ ਹੈ ਇਹ ਅਕਾਲ ਫਿਲਮ। ਅਕਾਲ ਫਿਲਮ ਦੇ ਟ੍ਰੇਲਰ ਦੇ ਵਿੱਚ ਇੱਕ ਚੀਜ਼ ਸਾਫ਼-ਸਾਫ਼ ਦਿਖ ਰਹੀ ਹੈ ਕਿ ਇਹ ਉਹ ਦੌਰ ਸੀ ਜਦੋਂ ਸਿੱਖ ਬੀਬੀਆਂ ਵੀ ਸਿੱਖ ਯੋਧਿਆਂ ਦੇ ਨਾਲ ਜੰਗ ਦੇ ਮੈਦਾਨ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਸਨ ਤੇ ਮੂਹਰੇ ਹੋ ਕੇ ਲੜਦੀਆਂ ਸੀ। ਬਾਕੀ ਇਸ ਫਿਲਮ ਦੇ ਵਿੱਚ ਜਿਹੜਾ ਵਿਲਨ ਦਾ ਰੋਲ ਨਿਭਾ ਰਿਹਾ ਹੈ ਨਿਕੇਤਨ ਧੀਰ, ਉਸ ਨੂੰ ਤੁਸੀਂ ਕਈ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਦੇਖਿਆ ਹੈ, ਜਿਵੇਂ ਦਬੰਗ, ਹਾਊਸਫੁੱਲ ਤਿੰਨ, Chennai Express, Gabbar is back, Ready, Mission Istanbul ਅਤੇ ਜੋਧਾ ਅਕਬਰ। ਇੰਨਾ ਮਜ਼ਿਆ ਹੋਇਆ ਐਕਟਰ ਇਸ ਫਿਲਮ ਦੇ ਵਿੱਚ ਵਿਲਨ ਦਾ ਰੋਲ ਨਿਭਾ ਰਿਹਾ ਹੈ ਤਾਂ ਤੁਸੀਂ ਆਪ ਦੇਖੋ ਇਹ ਫਿਲਮ ਕਿੰਨੀ ਜ਼ਿਆਦਾ ਵਧੀਆ ਹੋਵੇਗੀ। ਤੇ ਇਹ ਵੀ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਪੰਜਾਬੀ ਸਿਨੇਮਾ ਦੇ ਲਈ ਕਿ ਇੰਨੇ ਮਜ਼ੇ ਹੋਏ ਕਲਾਕਾਰ ਇਸ ਇੱਕ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ। ਅਕਾਲ ਫਿਲਮ ਦੇ ਵਿੱਚ ਪਾਣੀ ਦੇ ਅੰਦਰ ਭਰਪੂਰ ਅਤੇ ਵੱਡੇ ਲੈਵਲ ਦਾ ਐਕਸ਼ਨ ਕੀਤਾ ਗਿਆ ਹੈ, ਜਿਹੜਾ ਕਿ ਪੰਜਾਬੀ ਫਿਲਮਾਂ ਦੇ ਲਈ ਇੱਕ ਨਵੀਂ ਗੱਲ ਹੈ। ਰਹੀ ਗੱਲ ਫਿਲਮ ਦੇ ਡਾਇਲੋਗ ਦੀ, ਤੁਸੀਂ ਟ੍ਰੇਲਰ ਦੇਖ ਕੇ ਸਮਝ ਹੀ ਗਏ ਹੋਵੋਗੇ ਕਿ ਇਸ ਫਿਲਮ ਦੇ ਡਾਇਲੋਗ ਕਿਵੇਂ ਜੋਸ਼ ਅਤੇ ਹੌਸਲੇ ਦੇ ਨਾਲ ਭਰ ਦਿੰਦੇ ਨੇ ਤੇ ਡਾਇਲੋਗ ਡਿਲੀਵਰੀ ਸਾਰੇ ਹੀ ਕਲਾਕਾਰਾਂ ਦੀ ਬਾਕਮਾਲ ਹੈ। ਤੇ ਹੋਵੇ ਵੀ ਕਿਉਂ ਨਾ ਜਦੋਂ ਇੰਨੇ ਮਜ਼ੇ ਹੋਏ ਕਲਾਕਾਰ ਕੰਮ ਕਰ ਰਹੇ ਨੇ ਐਡੀ ਵੱਡੀ ਪ੍ਰੋਡਕਸ਼ਨ ਦੇ ਨਾਲ, ਚਾਹੇ ਫਿਰ ਉਹ ਨਿਮਰਤ ਖਹਿਰਾ ਹੋਵੇ, ਗਿੱਪੀ ਗਰੇਵਾਲ ਹੋਵੇ, ਗੁਰਪ੍ਰੀਤ ਘੁੱਗੀ ਹੋਵੇ ਜਾਂ ਸ਼ਿੰਦਾ ਹੋਵੇ, ਇੱਕ ਤੋਂ ਇੱਕ ਸਾਰਿਆਂ ਨੇ ਵੱਧ ਕੇ ਕੰਮ ਕੀਤਾ ਹੈ ਤੇ ਇੱਕ ਤੋਂ ਇੱਕ ਵਧੀਆ ਤਰੀਕੇ ਦੇ ਨਾਲ ਡਾਇਲੋਗ ਡਿਲੀਵਰੀ ਦਿੱਤੀ ਹੈ। ਤੇ ਨਾਲ ਹੀ ਮਾਣ ਵਾਲੀ ਗੱਲ ਇਹ ਹੈ ਕਿ ਇਹ ਪਹਿਲੀ ਪੰਜਾਬੀ ਫਿਲਮ ਹੈ ਜਿਸ ਦੇ ਵਿੱਚ ਧਰਮਾ ਪ੍ਰੋਡਕਸ਼ਨ ਐਜ਼ ਏ ਪਾਰਟਨਰ ਆ ਰਹੀ ਹੈ। ਜੇਕਰ ਕਰਨ ਜੌਹਰ ਵਰਗਾ ਮਜ਼ਿਆ ਹੋਇਆ ਬਿਜ਼ਨਸ ਮਾਈਂਡਡ ਇਨਸਾਨ ਇਸ ਫਿਲਮ ਦੇ ਨਾਲ ਜੁੜਿਆ ਹੈ ਤਾਂ ਤੁਸੀਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਅਕਾਲ ਫਿਲਮ ਦੇ ਵਿੱਚ ਅੱਗੇ ਕੀ ਕੀ ਹੋਵੇਗਾ। ਅਕਾਲ ਫਿਲਮ ਪੰਜਾਬੀ ਭਾਸ਼ਾ ਦੇ ਨਾਲ ਹਿੰਦੀ ਅਤੇ ਹੋਰ ਵੀ ਕਈ ਭਾਸ਼ਾਵਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਵਰਲਡ ਵਾਈਡ ਦਸ ਅਪ੍ਰੈਲ ਨੂੰ। ਆਪਣੇ ਪਰਿਵਾਰ ਅਤੇ ਬੱਚਿਆਂ ਦੇ ਨਾਲ ਜਾ ਕੇ ਦਸ ਅਪ੍ਰੈਲ ਨੂੰ ਜ਼ਰੂਰ ਇਹ ਫਿਲਮ ਦੇਖ ਕੇ ਆਇਓ, ਕਿਉਂਕਿ ਮੇਕਰਸ ਨੂੰ ਇਸ ਦੇ ਨਾਲ ਹੌਸਲਾ ਮਿਲਦਾ ਹੈ ਤੇ ਉਹ ਅੱਗੇ ਇਦਾਂ ਦੇ ਪ੍ਰੋਜੈਕਟ ਦੇ ਉੱਪਰ ਕੰਮ ਕਰਕੇ ਹੋਰ ਇਦਾਂ ਦੇ ਸਿੱਖੀ ਤੇ ਆਧਾਰਿਤ ਫਿਲਮਾਂ ਨੂੰ ਬਣਾਉਣਗੇ। ਮੇਕਰਸ ਨੇ ਤਾਂ ਆਪਣਾ ਫਰਜ਼ ਨਿਭਾ ਦਿੱਤਾ ਹੈ ਇੰਨੀ ਸੋਹਣੀ ਫਿਲਮ ਬਣਾ ਕੇ, ਇੰਨੇ ਵਧੀਆ ਕਨਸੈਪਟ ਦੇ ਉੱਪਰ ਫਿਲਮ ਬਣਾ ਕੇ। ਹੁਣ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਫਿਲਮ ਨੂੰ ਦੇਖ ਕੇ ਮੇਕਰਸ ਦਾ ਹੌਸਲਾ ਵਧਾਈਏ ਤਾਂ ਕਿ ਮੇਕਰਸ ਅੱਗੇ ਵੀ ਇਦਾਂ ਦੇ ਵਧੀਆ ਵਧੀਆ ਕਨਸੈਪਟ ਲੈ ਕੇ ਪੰਜਾਬੀ ਫਿਲਮਾਂ ਨੂੰ ਲੈ ਕੇ ਆਉਣ। ਤੇ ਤੁਹਾਨੂੰ ਅਕਾਲ ਫਿਲਮ ਦਾ ਟ੍ਰੇਲਰ ਕਿਹੋ ਜਿਹਾ ਲੱਗਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।